ਨਾ ਕੋ ਕੋਈ ਫੜ ਫੜ ਯਾਰ।
ਹਾਂ।
ਹਾਈ ਹਾਈ ਫੜ ਲੈ।
ਦੱਸ ਵੀ।
ਫੜ ਲੈ ਹਾਈ ਤੇ ਪੂਰੇ ਚਾਲੀ ਹਜ਼ਾਰ ਦਾ ਬੱਕਰਾ ਹੋ ਗਿਆ ਜੀ ਦੇਣਾ ਯਾਰ।
ਆ ਦੇਖ ਲਾ ਉਹ ਤਾਂ ਰੁਪਈਏ ਤਾਂ ਵਧੀਆ ਲੱਗਦੇ।
ਹਾਂ, ਚਾਲੀ ਹਜ਼ਾਰ ਨਾਲ ਲਿਖਾਈ ਕਰਾਈ ਆ ਜਾ।
ਲੈ ਵੀ ਚਾਲੀ ਹਜ਼ਾਰ ਰੁਪਇਆ ਲੱਗ ਗਿਆ ਬੱਕਰੇ ਤੇ ਧਨੌਲਾ ਬੱਕਰਾ
ਨਹੀਂ
ਚੱਲ ਕੇ ਤੂੰ ਕਰਾ ਦੇ।
ਮੰਡੀ ਤੇ।
ਲਿਖਾਈ ਮੈਂ ਕਰ ਉਹ ਬੱਚਾ ਦੀ ਗੱਲ ਹੁੰਦੀ ਹੈ। ਹੈਂ?
ਇਹ ਚੀਜ਼ ਕੀ ਹੈ ਯਾਰ, ਹਜੇ ਨੇ ਬਣਨਾ ਚੀਜ਼ ਨੇ, ਸਮਝਦਾ ਯਾਰ, ਸਿਆਉਣਾ ਹੀ ਬਣ ਜਾਣਾ ਨੇ ਕਿਸੇ ਦਿਨ।
ਚੱਲ ਮੇਰਾ ਸੱਤਰ ਬਣੇ ਯਾਰ ਤੇ ਮੇਰੀ ਕਦੋਂ ਕਹੂ ਮੇਰਾ ਬਣ।
ਲੈ ਵੀ ਇਹਦਾ ਸੌਦਾ ਹੋ ਗਿਆ, ਸਦੀਕ ਚਾਚੇ ਨੇ ਲੈ ਲਿਆ ਬੱਕਰਾ ਧਨੌਲਾ ਬੱਕਰਾ ਮੰਡੀ ਚ।
ਕਹਿੰਦਾ ਪਿੰਡ 'ਚ ਬੱਕਰਾ ਬਾਹਰ ਜਾਂਦਾ, ਕਹਿੰਦਾ ਬੱਕਰਾ ਉਹਨਾਂ ਦਾ ਬੰਦਾ ਨਹੀਂ।
ਬਾਗ ਦੇਖ ਆ ਯਾਰ।
ਪਹਿਲਾਂ ਸਾਹਮਣੇ ਉਹਦੇ ਬੱਕਰੇ ਬਾਹਲੇ ਲੈਣ ਆਏ, ਦਿੱਤੇ ਹੀ ਨਹੀਂ।
ਬੱਕਰੇ ਦਾ ਸੌਦਾ ਹੋ ਗਿਆ, ਸਦੀਕ ਚਾਚੇ ਨੇ ਲੈਤਾ ਗਾ ਪੰਜਾਹ ਹਜ਼ਾਰ ਦਾ ਧਨੌਲਾ ਬੱਕਰਾ ਮੰਡੀ ਚ।
ਉਹ ਤੂੰ ਗੱਲ ਕਰ।
ਉਹ ਬਾਗਾ ਮਾਨੋ ਵੀ ਲੈ ਆ ਫੜ ਜੀ ਵੀ ਨਾ ਤੂੰ ਬੱਕਰਾ ਨਹੀਂ ਮੰਨਦਾ
ਹਰ ਬੁੱਧਵਾਰ ਨੂੰ ਲੱਗਦੀ ਆ। ਬੱਕਰਾ ਦੇਖੋ ਤੁਸੀਂ, ਹਾਈਟ ਦੇਖੋ।
ਕਿਹੜਾ ਬੱਕਰਾ?
ਉਹ ਲੱਗਾ ਬੱਕਰਾ ਦੇ ਦੂ।
ਪੰਜਾਹ ਹਜ਼ਾਰ ਦਾ ਲੈਤਾ, ਸਦੀਕ ਚਾਚੇ ਨੇ ਲੈ ਲਿਆ।
ਆ ਜਾਓ, ਆ ਜਾਓ, ਕੋਈ ਗੱਲ ਨੀ।
ਬੱਕਰਾ ਦੇਖੋ, ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਦੂਜਾ ਬੰਦਾ ਕਿਹੜਾ ਉਹ ਮੈਨੂੰ?
ਉਹ ਜੂਟੂ ਹੈਗਾ ਤੇ ਬੱਕਰਾ।
ਬੱਕਰਾ ਦੇਖੋ ਤੁਸੀਂ।
ਕਿਹੜਾ ਉਹ ਮੈਨੂੰ ਤਾਂ ਪਤਾ ਨਹੀਂ ਲੱਗਦਾ।